ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਬਿੱਟੂ ਹੋਣਾ ਪਹੁੰਚੋ ਹੈ ਜੀ ਪਿੰਡ ਪੱਖੋਕੇ, ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਖਡੂਰ ਸਾਹਿਬ ਪੈਂਦੀ ਹੈ ਜੀ। ਘੱਟੋ ਘੱਟ ਅੱਜ ਛੇ ਸੱਤ ਦੇ ਲਗਭਗ ਝੋਟੇ ਸੇਲ ਆ ਤੇ ਬਿਲਕੁਲ ਜਾਇਜ਼ ਹੀ ਭਾਅ ਹੁੰਦੇ ਆ, ਐਤਕੀ ਵੀ ਜਾਇਜ਼ ਭਾਅ ਹੋਣਗੇ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਕੀ ਹਾਲ?
ਹੋਰ ਸਭ ਬਾਈ ਜੀ ਸਭ ਠੀਕ
ਹਾਂਜੀ ਹਾਂਜੀ,
ਬਹੁਤ ਵਧੀਆ, ਬੜੀ
ਠਾਕ ਜੀ?
ਠੀਕ ਠਾਕ ਜੀ, ਰੱਬ ਦੀ ਕਿਰਪਾ ਜੀ, ਬਾਬੇ
ਚਲੋ
ਕਿਰਪਾ ਬਾਬੇ ਸ਼ੇਰ ਵਾਲੇ ਦੀ।
ਦੀ ਕਿਰਪਾ ਜੀ, ਬਹੁਤ ਕਿਰਪਾ ਜੀ।
ਚਲੋ, ਕਿਵੇਂ ਚੱਲ ਰਿਹਾ ਕੰਮ ਜੀ?
ਠੀਕ ਹੈ, ਠੀਕ ਹੈ, ਰੱਬ ਦੀ ਕਿਰਪਾ ਜੀ, ਬਾਬੇ ਦੀ ਬੜੀ ਕਿਰਪਾ ਜੀ।
ਮਾਲ ਸੋਹਣਾ ਆਉਂਦਾ ਤੁਹਾਡਾ ਤੇ ਰੇਟ ਵੀ ਜਾਇਜ਼ ਹੁੰਦਾ ਨਾ।
ਹਾਂਜੀ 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 ਭਾਜੀ, ਵਿਕਦਾ ਭਾਅ ਹੀ ਭਾਜੀ, ਵਿਕਣਾ ਭਾਅ ਹੀ ਆ।
ਚਲੋ ਭਾਅ ਨਾਲ ਹੀ ਹੈ ਕਿ ਨਹੀਂ ਜੀ? ਮੰਗਿਆ ਕਿਵੇਂ ਆ?
ਹਾਂਜੀ ਠੀਕ, ਹਾਂਜੀ ਹਾਂਜੀ।
ਠੀਕ ਠਾਕ।
ਹੋਰ ਸੁਣਾਓ ਤੁਸੀਂ?
ਅੱਜ ਫਿਰ ਮਾਲ ਉਧਰੋਂ ਆਇਆ ਸੀ ਬਾਈ ਜੀ ਸਾਰਾ?
ਨਹੀਂ, ਅੱਜ ਲੋਕਲ ਦਾ, ਲੋਕਲ
ਨਹੀਂ, ਅੱਜ ਇੱਧਰ ਤਾਂ ਜੀ ਗਲਤ ਕੰਮ ਉਹ ਤਾਂ, ਹਾਂ ਲੋਕਲ ਲੋਕਲ ਆ ਜੀ,
ਅੱਛਾ, ਸਾਰਾ ਲੋਕਲ ਹੀ ਆ।
ਲੋਕਲ ਆ ਸਾਰਾ ਮਾਲ,
ਸਾਰਾ
ਠੀਕ ਆ, ਠੀਕ ਆ।
ਸਾਰਾ ਲੋਕਲ ਆ।
ਲੋਕਲ ਆ, ਗਲਤ ਨਹੀਂ। ਹੁਣ ਇਹ ਆਊਗਾ ਮਤਲਬ
ਅੱਛਾ ਠੀਕ,
ਪਰਸੋਂ ਮਈਆਂ ਲਿਆਉਣੀਆਂ।
ਪਰਸੋਂ ਲਿਆ, ਹਾਂ ਆ ਜਾਣਾ।
ਪਰਸੋਂ ਲੈ ਕੇ ਆਓਗੇ। ਹਾਂ ਨਹੀਂ ਠੀਕ, ਚਲੋ ਆਹੀ ਸਹੀ, ਲੋਕਲ ਲੋਕਲ ਦੱਸੋਗੇ ਨਹੀਂ ਜੀ?
ਹਾਂਜੀ ਹਾਂਜੀ ਹਾਂ, ਜਿਹੜੀ ਲੋਕਲ ਲੋਕਲ ਹੀ ਆ, ਫਿਰ ਆਪਾਂ ਦੱਸ ਦਈਏ ਵੀ ਉੱਧਰ ਜਾਣਾ ਉੱਧਰ ਜਾਣਾ।
ਹਾਂਜੀ ਹਾਂ, ਨਹੀਂ ਨਹੀਂ ਠੀਕ ਹੈ, ਠੀਕ ਹੈ।
ਹੁਣ ਇੱਧਰੋਂ ਲਈਆਂ ਝੋਟੀਆਂ ਤੇ ਹੁਣ ਇੱਧਰ ਦਾ ਇੱਧਰ ਦਾ ਰੇਟ ਹੀ ਕਰਾਂਗੇ।
ਹਾਂ
ਇਹ ਨਹੀਂ ਵੀ ਉਹਨਾਂ ਦਾ ਲੱਖੋਂ ਬਾਹਰ ਮੰਗੀ ਜਾਣਾ,
ਹਾਂ ਬਿਲਕੁਲ, ਨਾ ਨਾ
ਹਾਂ ਹਾਂਜੀ
ਲੱਖੋਂ ਅੰਦਰ ਹੀ ਮੰਗਾਂਗੇ।
ਚਲੋ ਕਰੀਏ ਸ਼ੁਰੂ ਜੀ ਫਿਰ।
ਹਾਂਜੀ, ਕਰੀਏ ਜੀ।
ਆ ਜਾਓ ਫਿਰ ਇੱਧਰ ਆ ਜਾਓ,
ਹਾਂ, ਉਹ ਤੋਂ ਉਧਰ ਕਰਨਾ।
ਉਧਰ ਉਧਰ ਜਿੱਧਰ ਮਰਜ਼ੀ ਲੈ ਕੇ ਆਓ। ਤੇ ਬਾਈ ਜੀ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਹੁਣੇ ਵਾਲੇ ਸੂਈ ਭਾਜੀ, ਅੱਧਾ ਘੰਟਾ, ਹਾਂ ਅੱਧਾ ਘੰਟਾ ਹੋਇਆ ਭਾਜੀ।
ਹਜੇ ਜ਼ਹਿਰ ਪੈਣੀ ਹੈ ਨਾ। ਹਾਂ, ਪਹਿਲਾ ਸੂਆ ਜੀ।
ਇਹ ਪਹਿਲਣ ਜੀ, ਪਹਿਲਣ, ਮੂੰਹੋਂ ਦੋਂਦੀ ਚ ਹੋ ਗਈ ਹਲੇ।
ਲੈ
ਦੇਖੋ ਕੱਟੀ।
ਲੈ ਸ਼ੰਭੂ ਦਿਖਾ ਦੇ ਕਰਾਂ ਦੀ। ਪਹਿਲਾ ਸੂਆ ਝੋਟੀ ਆ, ਪਰ ਝੋਟੀ ਸਾਫ਼ ਹੈ ਕਿੰਨੀ ਥੱਲੋਂ ਆਹ ਦੇਖ, ਵੱਡੀ ਝੋਟੀ ਆ।
ਹਾਂਜੀ, ਸੁਥਰੀ ਬੜੀ ਆ ਜੀ। ਦੇਖੋ ਜੀ, ਥਣਾਂ ਦੀ ਕੁਆਲਿਟੀ ਵੇਖੋ ਗੱਡੀ।
ਲੈ ਨਹੀਂ ਠੀਕ ਆ।
ਹਾਂਜੀ, ਥਣ ਭਾਂਡੇ ਦੀ ਸਾਫ।
ਵੇਖੋ ਜੀ ਭਲਾ ਹੁਣ ਇੱਧਰ ਲਈ ਆ ਤੇ ਇਹ ਕਿਹੜਾ ਘੱਟ ਆਉਣਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਆ ਵੇਖੋ ਥਣ ਭਾਂਡਾ ਵੇਖੋ ਕੀ ਲੱਗਾ, ਬਿੰਦੀਆਂ ਵਾਲਾ ਚੱਡਾ ਵਾ, ਦੁੱਧ ਵਾਲੀ ਕੱਟੀ ਆ ਜੀ।
ਹਾਂ ਪੂਰੀ ਨਹੀਂ ਬਿਲਕੁਲ ਬਿਲਕੁਲ ਜੀ।
ਇਹ ਦੋ ਦੰਦ ਝੋਟੀ ਆ।
ਹਾਂਜੀ ਹਾਂ, ਚਵਾਈ ਬੜੀ ਵਧੀਆ ਨਿਕਲੀ, ਠੰਡੀ ਧੀਰੀ ਨਿਕਲੀ ਕੱਟੀ।
ਚੁਆਈ ਚ ਵਧੀਆ ਨਿਕਲੀ ਬਾਈ ਜੀ। ਠੀਕ ਹੈ, ਠੀਕ ਹੈ ਜੀ,
ਹਾਂਜੀ, ਨਹੀਂ ਤੇ ਪਹਿਲਾਂ ਬੱਚੇ ਨੂੰ ਪੈਣ ਨਹੀਂ ਦਿੰਦੀਆਂ, ਪਰ ਨਹੀਂ ਕੋਈ ਗੱਲ ਨਹੀਂ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ, ਇਹਦੇ ਮੈਂ ਕੱਟੀ ਆ ਗਈ ਆ ਜੀ।
ਕੱਟੀ ਕੱਟੀ ਆਈ ਆ, ਕੱਟੀ ਆਈ ਆ।
ਹਾਂਜੀ,
ਹਾਂਜੀ ਬਾਈ ਜੀ, ਜੈ ਜੀ।
ਮੁੱਲ ਜਾਇਜ਼ ਜੀ ਅੱਜ, ਮੁੱਲ ਕਰੀਏ ਆਪਾਂ ਇੱਕ ਪੰਜੀ, ਹਾਂ ਨਾ ਇੱਕ ਦਸ ਦੀ ਜਾਂਦੀ ਹੈ ਜੀ,
ਹਾਂਜੀ ਮੰਗਾ ਛੋਟ ਛਾੜ ਚੱਲਣ ਦੋ ਫਿਰ।
ਇੱਕ ਪੰਜ ਦੀ ਦੇ ਦਾਂਗੇ।
ਜਾਣ ਦੋ ਜੀ।
ਇੱਕ ਲੱਖ ਪੰਜ ਹਜ਼ਾਰ ਦੀ। ਹਾਂ ਨਾ ਰੇਟ ਵੇਖੀ ਚਲੋ, ਬਿਲਕੁਲ ਛੋਟੇ ਛੋਟੇ ਭਾਅ ਜੀ।
ਹਾਂਜੀ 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 ਹਾਂਜੀ, ਇਹ ਵੀ ਸੂਈ ਆ ਜੀ, ਇਹਦੀ ਕੱਟਾ ਹੋਏ ਚੌਂ ਦਿਨਾਂ ਦੀ ਸੂਈ ਆ ਜੀ।
ਇਹ ਵੀ ਸੂਈ ਹੈ ਜੀ। ਇਹਨੂੰ ਕਿੰਨਾ
ਇਹਦੇ ਮੈਂ ਕੱਟਾ ਜੀ, ਇਹਦਾ ਮੈਂ ਕੱਟਾ ਕੱਟਾ ਜੀ।
ਕੱਟਾ ਕੱਟੀ ਲੱਗਦੀ, ਕੱਟਾ ਕੱਟਾ ਮਗਰ ਆ ਗਿਆ ਤੇ ਲੋ ਕੱਟੀ ਲੱਗਦੀ ਬਈ,
ਹਾਂਜੀ, ਮੈਂ ਕੱਟੀ ਨਹੀਂ, ਕੱਟਾ ਵਾ, ਕੱਟੀ ਆਈ, ਕੱਟੀ ਕੱਟੀ,
ਕੱਟੀ ਕੱਟੀ, ਸਾਰੀਆਂ ਮਗਰ ਕੱਟੀਆਂ, ਕਿਸੇ ਦੇ ਮਗਰ
ਕੱਟੀ ਆ।
ਕੱਟੀਆਂ ਜੀ, ਕੱਟੀਆਂ,
ਕੱਟਾ ਨਹੀਂ।
ਲਓ ਜੀ।
ਇਹ ਕੱਟੀਆਂ ਹੀ ਆ ਜੀ।
ਤੇ ਬਾਈ ਜੀ ਕਿੰਨਾ ਦੁੱਧ ਕਰੂਗੀ ਫਿਰ ਹੁਣ, ਕਿੰਨਾ ਇਸ ਟਾਈਮ?
ਇਹ ਦੁੱਧ ਦਸ ਕਿਲੋ ਤੋਂ ਸਟਾਰਟ ਹੋਈ ਆ ਜੀ, ਸਟਾਰਟ ਹੋਈ ਆ ਜੀ, ਬੋਲੇ ਦਾ ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ ਜੀ।
ਦਸ ਕਿਲੋ ਤੋਂ। ਵਾਹ ਜੀ ਵਾਹ, ਚੰਗੀ ਮੈਂ ਬਹੁਤ ਦੁੱਧ ਵਾਲੀ ਮੱਝ ਆ ਪੂਰੀ।
ਹਾਂਜੀ ਹਾਂਜੀ
ਵਾਹ ਨਹੀਂ ਠੀਕ ਆ।
ਹਾਂਜੀ,
ਮੰਗਿਆ ਇੱਥੇ ਲਿਆ ਕੇ ਬੰਨ ਮਾੜਾ ਜਾ, ਮਾੜਾ ਥੋੜਾ ਘਾਬਰਦੀ ਆ, ਇੱਥੇ ਲਿਆ ਕੇ ਬੰਨ ਦੇ ਸ਼ੰਭੂ, ਰੋਕਣਾ ਮਾੜਾ
ਲਿਆ ਮੂਤਰੇ, ਉਹ ਡਰਦੀ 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 ਡਰਦੀ, ਕੋਈ ਨਹੀਂ।
ਆ। ਥਣ ਥੁਣ ਦਿਖਾ ਤੇ ਬਹੁਤ ਜ਼ਬਰਦਸਤ ਥਣ ਲੱਗਾ ਝੋਟੀ ਨੂੰ, ਆ ਚੈੱਕ ਕਰੋ।
ਹਾਂਜੀ, ਦੋਵੇਂ ਬੰਨੇ ਥਾਂ ਵੇਖੋ ਜੀ। ਹਾਂਜੀ,
ਠੀਕ ਆ। ਹੁਣ ਬਾਈ ਜੀ ਦੁੱਧ ਕਿੰਨਾ?
ਚਵਾਈ ਚ ਵੀ ਪੋਲੇ ਜੀ, ਦਸ ਕਿਲੋ ਸਟਾਰਟ ਬੋਲੇ ਤੋਂ ਹੋਈ ਆ ਜੀ।
ਇਹ ਦਸ ਕਿਲੋ ਸਟਾਰਟਿੰਗ ਬੋਲੇ ਤੋਂ ਆ।
ਹਾਂਜੀ ਹਾਂਜੀ, ਕੋਈ ਬਾਰਾਂ ਨਹੀਂ, ਕੋਈ ਚੌਦਾਂ ਨਹੀਂ ਜੀ।
ਤੇ ਇਹ ਫਿਰ ਕਿੰਨਾ ਕਰੂਗੀ ਦੁੱਧ ਜੀ ਇਹ ਨੇੜੇ?
ਦੁੱਧ ਕਰੂ ਚੌਦਾਂ ਕਿਲੋ ਜੀ, ਜਿਹੜਾ ਥਣ ਥਣ ਲੱਗਾ ਜੀ। ਥਣ ਵੇਖੋ ਕਿੱਡਾ ਵਧੀਆ ਲੱਗਾ ਜੀ, ਸੁੰਬੇ ਵਾਲਾ ਥਣ ਲੱਗਾ ਬਹੁਤ।
ਹਾਂਜੀ ਹਾਂਜੀ, ਨਹੀਂ ਠੀਕ ਆ, ਮੈਂ ਵੀ ਫਿਰ ਬਹੁਤ ਜ਼ਬਰਦਸਤ ਆ।
ਚੋਣ ਵੀ ਪੋਲੀ ਜੀ, ਚੋਣ ਵੀ ਪੋਲੀ।
ਹਾਂਜੀ ਨਹੀਂ ਠੀਕ ਆ।
ਹਾਂਜੀ, ਮੁੱਲ ਆਪਾਂ ਜਾਇਜ਼ ਹੀ ਕਰਨਾ ਜੀ, ਮੁੱਲ ਦਾ ਵੀ ਇੱਕ ਵੀਹ, ਇੱਕ ਪੰਜ ਦੀ ਵੀ ਹਾਂ ਨਾ ਜੀ।
ਤੇ ਇਹਦਾ ਬਾਈ ਜੀ ਫਿਰ ਮੁੱਲ? ਬਿਲਕੁਲ ਜਾਇਜ਼ ਜੀ। ਹਾਂਜੀ ਨਹੀਂ ਠੀਕ ਆ ਫਿਰ।
ਹਾਂਜੀ,
ਮੰਗਿਆ ਠੀਕ ਲੱਖ ਤੋਂ।
ਛੱਡ ਦਾਂਗੇ ਲੱਖ।
ਛੱਡ ਦਾਂਗੇ ਦੋ, ਜਾਣ ਦੋ, ਅਠਾਨਵੇਂ ਦੀ ਜਾਣ ਦੋ ਜੀ।
ਵਾਹ ਵੀ ਵਾਹ, ਇਹਨਾਂ ਨੇ
ਹਾਂਜੀ
ਮੰਗਿਆ ਠੀਕ ਆ ਫਿਰ।
ਹਾਂਜੀ, ਜਾਣ ਦੋ, ਜਾਣ ਦੋ।
ਤੇ ਆਹ
ਆਹ ਕੱਟੀ ਪਹਿਲੇ ਸੂਏ ਸੂਈ ਆ ਜੀ, ਆਹ ਸਵੇਰੇ ਸੂਈ ਨਾ ਰਾਤ ਦੀ ਸੂਈ ਜੇ, ਹੁਣ ਦੋ ਕਿਲੋ ਚੋਇਆ ਜੇ, ਬਾਕੀ ਕੱਟੀ ਛੱਡੀ ਆ ਜੀ।
ਅਜੇ ਵੀ ਸੂਈ ਆ। ਅੱਛਾ ਅੱਛਾ, ਲਓ ਜੀ,
ਹਾਂਜੀ, ਸਵੇਰੇ ਸੂਈ ਆ, ਜੇਰ ਜੂਰ ਦੀ ਗਰੰਟੀ ਹੈ।
ਆ ਸਵੇਰੇ ਸੂਈ ਜੇ, ਜੇਰ ਪਾਤੀ ਆ, ਦੋ ਢਾਈ ਕਿਲੋ ਬਾਲਾ ਕੱਢਤਾ ਇਹਦਾ।
ਬਸ ਠੀਕ ਆ।
ਹਾਂਜੀ, ਢਾਈ ਤਿੰਨ ਕਿਲੋ ਚੋਈ ਆ, ਬਾਕੀ ਛੱਡੀ ਆ।
ਦੂਜਾ ਸੂਆ ਜੀ।
ਹਾਂਜੀ, ਦੂਜਾ ਜੀ, ਦੂਜਾ ਨਵਾਂ।
ਲੈ ਝੋਟੀ ਇਹ ਵੀ ਬੜੀ ਜ਼ਬਰਦਸਤ ਆ। ਤੇ ਭਾਅ ਵੇਖ ਲਓ ਬਾਈ ਦੇ, ਬਹੁਤ ਸੋਹਣੇ ਸੋਹਣੇ ਭਾਅ ਆ।
ਹਾਂਜੀ, ਥਾਣ ਵੇਖੋ ਕਿਹੜਾ ਲੱਗਾ। ਹਾਂਜੀ ਹਾਂਜੀ,
ਨਹੀਂ
ਲਈ ਆਪਾਂ ਲੋਕੜਿਆ ਤੇ ਨਾੜਾਂ ਵੇਖ ਲਓ ਕਿੱਦਾਂ
ਹਾਂ
ਮੈਂ ਨਾ ਕਮਾਲ ਦੀ
ਲੱਗੀਆਂ।
ਬਣਾਓ ਭਾਈ ਦੁੱਧ ਵਾਲੀ ਜੀ, ਦੋਵੇਂ ਸਾਈਡਾਂ ਨਾੜਾਂ ਵੇਖੋ ਜੀ, ਵੇਖੋ ਨਾੜਾਂ, ਹਾਂ ਵੇਖੋ ਨਾੜਾਂ।
ਦੁੱਧ ਵਾਲੀ ਮੈਂ ਪੂਰੀ। ਨਹੀਂ ਠੀਕ ਆ ਬਿਲਕੁਲ, ਸਭ ਨੇੜੇ ਕੋ ਖਾ ਦੇ। ਨਹੀਂ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਕੱਟੀ, ਚਵਾ ਬੜਾ ਨਿਕਲਿਆ, ਪੋਲੀ ਚੋਣ ਜੀ, ਚੋਣ ਬੜੀ ਪੋਲੀ ਆ ਜੀ।
ਹਾਂ ਹਾਂਜੀ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ, ਬੰਦ ਹੋ ਜੀ।
ਵਾਹ ਜੀ ਵਾਹ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦਾ ਇੱਕ ਪੰਦਰਾਂ, ਇੱਕ ਪੰਜ ਦੀ ਪਹੁੰਚ ਨਾਲ ਹੀ।
ਹਾਂਜੀ, ਵਾਹ ਜੀ ਵਾਹ।
ਹਾਂਜੀ, ਫਿਰ ਇੱਕ ਪੰਜ।
ਤੇ ਜੇ ਕੋਈ ਪਹੁੰਚ ਨਾ ਕਰੇ? ਇੱਕ ਪੰਜ ਜੀ।
ਹਾਂਜੀ,
ਲਾਈ ਮੈਂ ਖਿੱਚ ਫੋਟੋ ਫੋਨ ਖਿੱਚ।
ਵੇਖੋ ਜੀ।
ਠੀਕ ਆ। ਮੰਗਿਆ ਹੁੰਦੀ ਗੁੰਜਾਇਸ਼ ਕਿ ਨਹੀਂ?
ਬਸ ਜੀ ਬਸ, ਹੁਣ ਠੀਕ ਜਾਣ ਦੋ, ਟਿਕਟਾਂ ਕੋਈ ਜਾਣ।
ਚਲੋ ਰਹਿਣ ਦਿਓ, ਇੱਕ ਪੰਜ ਤੋਂ ਪਹੁੰਚ ਜੀ।
ਹਾਂਜੀ, ਪਹੁੰਚ ਜੀ ਪਹੁੰਚ।
ਚਲੋ ਠੀਕ ਆ। ਤੇ ਆਹ ਜੀ ਇਹ ਗੱਭਣ ਲੱਗਦੀ, ਇਹ ਗੱਭਣ ਆ।
ਹਾਂਜੀ ਹਾਂਜੀ, ਇਹ ਗੱਭਣਾ ਜੀ। ਹਾਂਜੀ,
ਤੇ ਮਾੜਾ ਮੂੰਹ ਮਾਂ ਦਿਖਾ ਮੰਗਿਆ ਪਹਿਲਾਂ ਚੰਗੀ ਤਰ੍ਹਾਂ।
ਮੈਂ ਕਿਹਾ ਮੂੰਹ ਵਿਖਾ ਬੜਾ ਮਾਰ।
ਪਿਓਰ
ਇਹ ਇਧਰੋਂ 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 ਆ, ਬਾਹਰ ਨੂੰ ਕੱਢ, ਬਾਹਰ ਨੂੰ, ਉਹ ਉੱਥੇ ਘੁਮਾ।
ਹਾਂਜੀ, ਵੇਖੋ ਜੀ, ਇਹਨੂੰ ਬਾਹਰ ਨੂੰ ਕੱਢ, ਮੈਂ ਕਿਹਾ ਮੂੰਹ ਵਿਖਾਈ, ਐਨੂੰ ਮੂੰਹ ਲਿਆਓ।
ਇਹ ਹੁਣ ਉੱਥੋਂ ਘੁਮਾ ਕੇ ਮੂੰਹ ਵਿਖਾ ਮਾੜਾ ਜਿਹਾ।
ਹਾਂਜੀ, ਵੇਖੋ ਕੱਟੀ ਆ, ਥਾਣ ਵੇਖੋ ਜੀ, ਪਲੂਣ ਕੱਟੀ ਜੇ।
ਬਾਈ ਜੀ ਪਹਿਲਾਂ ਤੂੰ ਆਈ ਆ, ਬੜੀ ਜ਼ਬਰਦਸਤ ਝੋਟੀ ਆ ਨਾ।
ਪਹਿਲਾ ਜੀ ਪਹਿਲਾ ਥਾਣ ਵੇਖੋ ਕਿਹੜਾ ਲੱਗਾ ਕੁੜੀ ਇਹਨੂੰ। ਹਾਂਜੀ ਹਾਂਜੀ
ਨਹੀਂ ਠੀਕ, ਆ ਜਾ।
ਹਾਂਜੀ ਹਾਂਜੀ, ਐਨੂੰ ਮੈਂ ਕਿਹਾ ਲਿਆਈ ਯਾਰ ਮਾੜੀ ਜੀ।
ਲੈ ਮੰਗਿਆ ਮੂੰਹ ਵਿਖਾ ਕਰਾ ਦੇ ਹੁਣ। ਨਹੀਂ ਠੀਕ ਆ, ਬਹੁਤ ਸੋਹਣੀ ਝੋਟੀ ਹੈ ਹਨਾ।
ਹਾਂਜੀ, ਬਾਕੀ ਕੁਆਲਿਟੀ ਵਾਲੀਆਂ ਜੀ, ਠੰਡੀਆਂ ਧੀਰੀਆਂ, ਪਤਲੀ ਚਮੜੀ ਵੇਖੋ, ਕਾਗਤੀ ਨਿਰਾ।
ਬਿਲਕੁਲ ਬਾਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਹਾਂ ਹਾਂ, ਚੰਗਾ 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 ਚੰਗਾ। ਬਾਜੀ ਇਹਦੀ ਕੀਮਤ ਫਿਰ?
ਇਹਦੀ ਵੀ ਇੱਕ ਪੰਦਰਾਂ ਹੀ।
ਇਹ ਵੀ ਇੱਕ ਪੰਦਰਾਂ।
ਹਾਂਜੀ, ਲੱਖ ਚ ਪਹੁੰਚ ਨਾਲ ਹੀ।
ਵਾਹ ਜੀ ਵਾਹ,
ਚੱਲਣ ਦੋ।
ਲੱਖ ਲੱਖ ਦੀਆਂ ਦੇ ਦਾਂਗੇ, ਆ ਵੀ ਲੱਖ ਦੀ ਜਾਨ,
ਹਾਂਜੀ, ਜਾਣ
ਉਹ ਵੀ ਲੱਖ ਦੀ।
ਆ ਵੀ ਲੱਖ ਦੀ ਜਾਨ,
ਦੋ, ਜਾਣ ਦੋ
ਚੱਲਣ ਦੇ ਫਿਰ,
ਕੁਛ ਨਹੀਂ ਹੁੰਦਾ।
ਜੀ।
ਜਾਣਾ ਪਰਸੋਂ ਮਾਲ ਫੇਰ ਦਸ ਝੋਟੀਆਂ ਲਿਆਉਣੀਆਂ।
ਹਾਂਜੀ, ਜਾਣ ਦੋ ਜੀ, ਕੋਈ ਗੱਲ ਨਹੀਂ।
ਮੈਂ ਚੱਲਣ ਦੇ ਰਿਹਾ, ਇਹ ਰਾਤ ਕਰਾਣਗੇ ਫਿਰ।
ਹੁਣ ਸਾਰਾ ਵਿਹਲਾ ਕਰਕੇ ਜਾਣਾ ਗਾ।
ਇਹਦਾ ਗਈਆਂ ਬਾਜੀ ਫਿਰ।
ਹਾਂਜੀ,
ਹਾਂਜੀ ਹਾਂਜੀ, ਆਹ ਫੜੋ ਜੀ। ਇਹ ਵੀ ਗੱਬਣ ਜੀ, ਇਹ ਵੀ ਪਹਿਲਣ ਜੀ, ਵੇਖੋ ਥਣ ਭਾਂਡਾ ਕੱਟੀ ਦਾ।
ਇਹ ਵੀ ਪਹਿਲਾ ਸੂਆ ਜੀ, ਇਹ ਵੀ ਪਹਿਲਾ ਸੂਆ,
ਹਾਂਜੀ,
ਇਹ ਚਾਰ ਦੰਦ ਝੋਟੀ,
ਇਹ ਵੀ ਚਾਰ ਦਿਨ ਝੋਟੀ, ਪਹਿਲਾ ਸੂਆ।
ਇਹ ਚੌਗੀ ਜੀ, ਕੱਟੀ ਦਾ ਥਣ ਭਾਂਡਾ ਵੇਖੋ ਜੀ।
ਬਸ ਠੀਕ ਆ, ਵਾਹ ਠੀਕ ਆ।
ਹਾਂਜੀ, ਐਂਡ ਜੀ ਐਂਡ ਜੀ,
ਐਂਡ ਪੀਸ ਹੀ ਹੈ ਬਾਈ ਜੀ ਫਿਰ ਤਾਂ। ਹਾਂ ਹੂੰ ਹਾਂਜੀ, ਸਾਫ ਆ ਬਿਲਕੁਲ ਜੀ।
ਚੱਲੀ ਸਾਫ ਸਾਫ ਬੜੀ ਗਿਆ ਥੱਲੇ ਜੀ। ਹਾਂਜੀ, ਧੱਕ ਓਨੀ ਗਾਂਹ ਤੇ ਓਨੀ ਪਿੱਛੇ ਲੱਗੀ ਆ ਜੀ, ਇਹ ਨਹੀਂ ਵੀ ਅਗਲੇ ਬੰਨੇ ਧੱਕ ਨਹੀਂ ਹੈਗੀ ਜਾਂ ਹਾਲੇ ਪੰਜ ਸੱਤ ਦਿਨ ਨਹੀਂ ਸੁੰਦੀ ਜੀ।
ਆਹ ਤਾਂ ਵੀ ਜਿਹੜਾ ਤੁਸੀਂ ਉਹੀ ਮਾਲ ਵੇਚੀ ਬੈਠੇ ਨਾ ਵੀਡੀਓ।
ਹਾਂਜੀ ਹਾਂਜੀ, ਇੱਦਾਂ ਹੀ।
ਹਾਂ ਭਾ ਭਾ ਵੇਖਦਾ ਬਾਈ ਹਨਾ, ਭਾ ਵੇਖਣਾ ਮੇਨ।
ਹਾਂਜੀ ਹਾਂਜੀ, ਭਾਅ ਚੰਗਾ ਭਾਈ। ਹਾਂਜੀ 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 ਹਾਂਜੀ, ਵਿਕਣਾ ਭਾਅ ਹੀ ਆ ਜੀ।
ਹਾਂਜੀ, ਇਹ ਇਹ ਵੀ ਲੱਖ ਇੱਕ ਪੰਜ ਪਹੁੰਚ ਨਾਲ ਹੀ ਚੱਲਣ ਤੋਂ।
ਇਹ ਵੀ ਬਰੋਬਰ ਹੀ, ਸਾਰੀਆਂ ਬਰੋਬਰ ਹੀ, ਇੱਕ ਪੰਜ ਪਹੁੰਚ ਨਾਲ ਹੀ, ਪਹੁੰਚ ਨਾਲ ਹੀ। ਚੱਲਣ ਦੋ।
ਲਓ ਜੀ।
ਹਾਂਜੀ, ਚੱਲਣ ਦੋ ਜੀ, ਗਾੜੀ ਰੱਬ ਦਾ ਨਾਂ ਹੀ ਆ ਜੀ।
ਤੇ ਆਹ
ਹੁਣ ਇਹ ਜੇ ਇੱਕ ਮਹੀਨਾ ਭਾਜੀ ਕੱਚੀ ਜੇ,
ਹਾਂਜੀ, ਅੱਛਾ,
ਨੌ ਮਹੀਨਿਆਂ ਦੀ ਗੱਭਣ ਕੀ ਪਾਉ।
ਨੌਆਂ ਮਹੀਨਿਆਂ ਦੀ ਗਰੰਟੀ ਨਾਲ ਚੈੱਕ ਕਰਾ ਕੇ ਅਗਲੇ ਬੰਨੇ ਵੇਖ ਕਿੰਨੀ ਆ ਗਈ ਆ।
ਹਾਂ ਹਾਂ, ਵਾਹ ਠੀਕ ਆ ਫਿਰ।
ਹਾਂਜੀ, ਦੂਜੇ ਸੂਏ ਝੋਟੀ ਨੇ ਸੂਣਾ ਜੇ।
ਦੂਜਾ ਸੂਆ ਝੋਟੀ ਸੂਣਾ ਵਾ।
ਹਾਂਜੀ, ਇਹਨੂੰ ਪਹਿਲੀ ਤਰੀਕ ਨੂੰ ਨੌਵਾਂ ਮਹੀਨਾ ਲੱਗਣਾ ਜੇ, ਗਲਤ ਕੰਮ ਨਹੀਂ ਜੇ ਕਰਨਾ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਵੇਖੋ ਕੱਟੀ ਝਲਕਾਈ ਆ, ਜਾਣੀ ਕਿ ਢਲਕ ਗਈ ਆ ਅਗਲੇ ਬੰਨੇ, ਕਿੰਨੀ ਢਲਕ ਗਈ ਆ ਜੀ।
ਲਿਆ ਮੰਗਿਆ ਕਰਾਂ ਦੀ। ਨਹੀਂ ਠੀਕ ਆ।
ਇੱਕ ਮਹੀਨਾ ਕੱਚੀ ਜੇ।
ਹਾਂਜੀ ਹਾਂਜੀ,
ਹਾਂਜੀ,
ਬਿਲਕੁਲ ਬਿਲਕੁਲ। ਤੇ ਬਾਜੀ ਫਿਰ ਇਹਦੀ ਕੀਮਤ ਕੀ ਆ?
ਇਹਦੀ ਮੁੱਲ ਕਰਾਉਣ ਭਾਵੇਂ ਪਝੱਤਰ ਕਰਾ ਲੇ, ਕੋਈ ਪਝੱਤਰ ਕਰਾ ਲੇ, ਪੈਂਹਠ ਹਜ਼ਾਰ ਦੀ ਜੈਸ ਨੋ ਹੋਈ, ਜੈਸ ਨੋ ਹੋਈ।
ਪੈਂਹਠ ਹਜ਼ਾਰ ਦੀ ਯੈਸ ਨੋ ਹੀ।
ਹਾਂਜੀ, ਜਿੱਚੋਂ ਸੋੜ ਹੀ ਕਰਾਂਗੇ ਆਪਾਂ।
ਚਲੋ ਬਸ ਠੀਕ ਆ, ਪੈਂਹਠ ਹਜ਼ਾਰ ਦੀ ਯੈਸ ਨੋ ਹੀ ਹੈ ਨਾ ਜੀ।
ਹਾਂਜੀ, ਜੈਸ ਨੋ ਹੋਈ। ਹਾਂਜੀ, ਇਹੀ ਹੈ ਜੀ, ਇਹੀ ਹੈ।
ਬਸ ਆਹੀ ਹੈ ਜੀ। ਲੋ ਜੀ, ਆਹੀ ਝੋਟੀਆਂ ਬਾਈ ਦਾ ਸੇਲ ਆ ਜੀ। ਤੇ ਬਾਈ ਦਾ ਪਿੰਡ ਹੈਗਾ ਪੱਖੋਕੇ, ਜ਼ਿਲ੍ਹਾ ਹੈਗਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਆ, ਕਹਿੰਦੇ ਜੀ।
ਹਾਂਜੀ ਹਾਂਜੀ, ਨਹੀਂ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਵੀ ਤਰਨਤਾਰਨ, ਪਿੰਡ ਪੱਖੋਕੇ।
ਤੇ ਬਾਕੀ ਤੁਸੀਂ ਨੰਬਰ। ਹਾਂਜੀ, ਅੱਜ ਤਹਿਸੀਲ ਵੀ ਤਰਨਤਾਰਨ ਪੈਂਦੀ ਹੈ।
ਹਾਂਜੀ ਹਾਂਜੀ, ਖਡੂਰ ਸਾਹਿਬ।
ਅ, ਬਾਬੇ ਸ਼ਿਵ ਤੇ ਦੇ ਨਾਲ ਹੀ ਆ ਪਿੰਡ ਪੱਖੋ ਕੇ, ਨਹਿਰ ਦੇ
ਬਿਲਕੁਲ ਬਿਲਕੁਲ, ਹਾਂ।
ਪੱਖੋਕੇ ਜੀ।
ਨਾਲ ਹੀ। ਹਾਂਜੀ।
ਚਲੋ ਤੇ ਨੰਬਰ ਬੋਲੋ ਜੀ ਫਿਰ।
ਹਾਂਜੀ, ਸੌ ਬਣਾ ਲਾ ਮੁੰਡਿਆ। ਨੰਬਰ ਅਠਾਨਵੇਂ ਸੱਤ ਸੌ ਅੱਸੀ ਤੇਰਾਂ ਜ਼ੀਰੋ ਪਚਾਨਵੇਂ ਜੀ।
ਸਤਿ ਸ਼੍ਰੀ ਅਕਾਲ।